ਪਰ ਜਿਹੜੀਆਂ ਘੜੀਆਂ ਦਾ ਪੰਜਾਬੀਆਂ ਨੂੰ ਔਰ ਸਰਦਾਰਾਂ ਨੂੰ ਇੰਤਜ਼ਾਰ ਸੀ, ਉਹ ਘੜੀਆਂ ਮੁੱਕ ਗਈਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਏ। ਡਾਇਰੈਕਟ ਗਿਆ ਚੈਂਬਰ 'ਚ, ਉੱਥੇ ਜਾ ਕੇ ਜਿਹੜੀ ਵੀ ਰਸਮ ਹੁੰਦੀ ਹੈ ਸਹੁੰ ਚੁੱਕਣ ਦੀ, ਉਹ ਪੂਰੀ ਕਰ ਦਿੱਤੀ ਗਈ ਹੈ। ਲੇਕਿਨ ਕੁਛ ਵੀਡੀਓ ਨਹੀਂ ਸਾਹਮਣੇ ਆ ਸਕੀਆਂ, ਨਾ ਤਸਵੀਰਾਂ ਆ ਸਕੀਆਂ, ਕਿਉਂਕਿ ਉਹਨਾਂ ਨੇ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਹੁੰ ਚੁਕਾਈ ਹੈ। ਬਾਕੀ ਹੋਰ ਉਹ ਕੀ ਕਹਿ ਰਹੇ ਨੇ?
ਔਰ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਹੈ। ਸੰਵਿਧਾਨ ਦੇ ਮੁਤਾਬਕ ਉਹ ਸਹੁੰ ਚੁੱਕ ਰਹੇ ਨੇ। ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕੀ ਹੈ ਭਾਰਤੀ ਸੰਵਿਧਾਨ ਦੇ ਮੁਤਾਬਕ, ਕਿਉਂਕਿ ਸੰਸਦ ਭਵਨ ਦੇ ਵਿੱਚ ਐਂਟਰੀ ਕੁਝ ਸਮਾਂ ਪਹਿਲਾਂ ਉਹਨਾਂ ਦੀ ਹੋਈ ਸੀ। ਸਾਰੇ ਕਾਨੂੰਨ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅੰਮ੍ਰਿਤਪਾਲ ਸਿੰਘ ਤੋਂ ਸਹੁੰ ਚੁਕਵਾਈ ਜਾ ਰਹੀ ਹੈ। ਭਾਰਤੀ ਸੰਵਿਧਾਨ ਦੇ ਮੁਤਾਬਕ ਅੰਮ੍ਰਿਤਪਾਲ ਸਿੰਘ ਨੇ ਸਹੁੰ ਭਾਰਤੀ ਸੰਵਿਧਾਨ ਦੇ ਮੁਤਾਬਕ ਇਸ ਵਕਤ ਉਹ ਚੁੱਕ ਰਹੇ ਨੇ, ਕਿਉਂਕਿ ਮੰਨਿਆ ਜਾ ਰਿਹਾ ਸੀ ਕਿ ਉਹਨਾਂ ਨੂੰ, ਕਿਉਂਕਿ ਇੱਕ ਸਾਲ ਦੋ ਮਹੀਨੇ ਬਾਰਾਂ ਦਿਨਾਂ ਬਾਅਦ ਜਦੋਂ ਡਿਬਰੂਗੜ੍ਹ ਤੋਂ ਬਾਹਰ ਉਹ ਆਏ ਨੇ ਜੇਲ੍ਹ ਤੋਂ, ਤਾਂ ਇਸੇ ਕਰਕੇ ਲਿਆਂਦੇ ਗਏ ਨੇ ਕਿ ਸਹੁੰ ਚੁੱਕਣ ਦੀ ਜਿਹੜੀ ਰਸਮ ਹੈ ਉਹ ਨਿਭਾਈ ਜਾਵੇ। ਇੰਜੀਨੀਅਰ ਰਾਸ਼ਿਦ ਤੇ ਅੰਮ੍ਰਿਤਪਾਲ ਸਿੰਘ, ਇਹਨਾਂ ਦੋਵਾਂ ਮੈਂਬਰ ਪਾਰਲੀਮੈਂਟਾਂ ਨੇ ਪਾਰਲੀਮੈਂਟ ਮੈਂਬਰਾਂ ਨੇ ਅੱਜ ਸਹੁੰ ਚੁੱਕਣੀ ਸੀ। ਤਾਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੁਣ ਅਧਿਕਾਰਤ ਤੌਰ ਦੇ ਉੱਤੇ ਵੀ ਸੰਸਦ ਦੀਆਂ ਗਤੀਵਿਧੀਆਂ ਦਾ ਹਿੱਸਾ ਉਦੋਂ ਬਣ ਸਕਣਗੇ ਜਦੋਂ ਡਿਬਰੂਗੜ੍ਹ ਤੋਂ ਬਾਹਰ ਆਉਣਗੇ। ਕਦੋਂ ਆਉਣਗੇ? ਜਦੋਂ ਐਨਐਸਏ ਟੁੱਟੇਗੀ। ਐਨਐਸਏ ਕੌਣ ਤੋੜੇਗਾ? ਪੰਜਾਬ ਸਰਕਾਰ। ਹਾਲੇ ਪੰਜਾਬ ਸਰਕਾਰ ਦਾ ਇਰਾਦਾ ਇਹ ਨਜ਼ਰ ਨਹੀਂ ਆ ਰਿਹਾ, ਇਸੇ ਕਰਕੇ ਥੋੜੇ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ ਔਰ ਪੰਜਾਬ ਸਰਕਾਰ ਇਸ ਦੇ ਬਾਰੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਵੀ ਲਿਖਦੀ ਹੈ ਜਦੋਂ ਸਹੁੰ ਚੁਕਾਉਣ ਤੋਂ ਪਹਿਲਾਂ ਫੈਸਲਾ ਲਿਆ ਜਾਣਾ ਸੀ। ਅੰਮ੍ਰਿਤਪਾਲ ਸਿੰਘ ਨੇ ਸਪੀਕਰ ਦੇ ਚੈਂਬਰ ਵਿੱਚ ਐਂਟਰੀ ਕਰਦਿਆਂ ਹੀ ਉਸ ਤੋਂ ਬਾਅਦ ਜੋ ਰਸਮ ਹੁੰਦੀ ਹੈ ਸਹੁੰ ਚੁੱਕਣ ਦੀ, ਉਹ ਸਹੁੰ ਚੁੱਕਣ ਚੁੱਕ ਲਈ ਹੈ। ਤਾਂ ਇੰਨੇ ਹੀ ਸਮੇਂ ਦੇ ਵਿੱਚ ਜਿਹੜਾ ਕਿ ਲਗਭਗ ਇੱਕ ਮਿੰਟ ਦੀ ਇਹ ਪ੍ਰਕਿਰਿਆ ਹੁੰਦੀ ਹੈ, ਰਸਮ ਹੁੰਦੀ ਹੈ ਸਹੁੰ ਚੁੱਕਣ ਦੀ, ਇਸ ਬਾਬਤ ਸਹੁੰ ਚੁੱਕ ਲਈ ਗਈ ਹੈ। ਹਾਲਾਂਕਿ ਇਸ ਬਾਬਤ ਕਿਸੇ ਵੀ ਤਰ੍ਹਾਂ ਦੀ ਕੋਈ ਤਸਵੀਰ ਜਾਂ ਵੀਡੀਓ ਸਾਹਮਣੇ ਨਹੀਂ ਆ ਸਕੀ। ਜਦੋਂ ਹੀ ਤਸਵੀਰ ਸਾਹਮਣੇ ਆਵੇਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਦੀ ਘੜੀ ਅਸੀਂ ਤੁਹਾਡੇ ਨਾਲ ਉਹ ਤਸਵੀਰਾਂ ਹੀ ਸਾਹਮਣੇ ਕਰ ਪਾ ਰਹੇ ਹਾਂ ਜੋ ਪਹਿਲਾਂ ਪਬਲਿਕ ਡੋਮੇਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀਆਂ ਨੇ। ਸਹੁੰ ਚੁੱਕ ਲਈ ਹੈ ਅੰਮ੍ਰਿਤਪਾਲ ਸਿੰਘ ਨੇ, ਤਾਂ ਹੁਣ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਨੂੰ ਤਸੱਲੀ ਇਸ ਗੱਲ ਨਾਲ ਜ਼ਰੂਰ ਹੋਈ ਹੋਵੇਗੀ, ਜਿਹੜੇ ਕਿ ਖਡੂਰ ਸਾਹਿਬ ਹਲਕੇ ਦੇ ਵੋਟਰ ਨੇ, ਉਹਨਾਂ ਨੇ ਵੋਟ ਪਾਈ ਸੀ ਅੰਮ੍ਰਿਤਪਾਲ ਸਿੰਘ ਨੂੰ, ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਵੋਟਾਂ ਪਾਈਆਂ ਸਨ। ਉਹਨਾਂ ਨੇ ਜ਼ਰੂਰ ਤਸੱਲੀ ਪ੍ਰਗਟਾਈ ਹੋਵੇਗੀ ਕਿ ਘੱਟੋ ਘੱਟ ਸਹੁੰ ਚੁੱਕਣ ਦੀ ਆਗਿਆ ਮਿਲਦੀ ਹੈ ਤੇ ਅੰਮ੍ਰਿਤਪਾਲ ਸਿੰਘ ਇਸ ਦੇ ਵਿੱਚ ਕਾਮਯਾਬ ਵੀ ਹੋ ਗਏ ਨੇ। ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਹੈ ਔਰ ਇਸ ਤੋਂ ਬਾਅਦ ਉਹਨਾਂ ਦੀ ਛੇਤੀ ਹੀ ਪਰਿਵਾਰ ਦੇ ਨਾਲ ਮੁਲਾਕਾਤ ਹੋਣੀ ਹੈ। ਪਰਿਵਾਰ ਦੇ ਨਾਲ ਮੁਲਾਕਾਤ ਜਿੱਥੇ ਹੋਵੇਗੀ ਉੱਥੇ ਹੀ ਉਹ ਗੱਲਬਾਤ ਵੀ ਕਰ ਸਕਦੇ ਨੇ ਜੇਲ੍ਹ ਦੇ ਅੰਦਰ ਕੀ ਕੀ ਇੱਕ ਸਾਲ ਦੇ ਦੌਰਾਨ ਹੋਇਆ। ਹਾਲਾਂਕਿ ਉਹਨਾਂ ਦੀ ਧਰਮ ਪਤਨੀ ਬੀਬਾ ਨੇ ਜਿਹੜੇ ਉਹ ਡਿਬਰੂਗੜ੍ਹ ਹੀ ਰਹਿ ਰਹੇ ਨੇ, ਉੱਥੇ ਕਿਰਾਏ ਦੇ ਮਕਾਨ ਦੇ ਉੱਤੇ ਜਾਣਕਾਰੀ ਪਰਿਵਾਰਕ ਮੈਂਬਰਾਂ ਨੇ ਦਿੱਤੀ ਹੈ। ਵਾਰ-ਵਾਰ ਕਿਉਂਕਿ ਬਹੁਤ ਲੰਮੀ ਦੂਰੀ ਹੈ, ਪਰਿਵਾਰ ਸਾਰਾ ਉੱਥੇ ਨਹੀਂ ਜਾ ਸਕਦਾ ਵਾਰ-ਵਾਰ ਮੁਲਾਕਾਤ ਕਰਨ ਲਈ। ਇਸ ਤੋਂ ਪਹਿਲਾਂ ਜਦੋਂ ਚੋਣ ਲੜਾਉਣ ਦਾ ਫੈਸਲਾ ਲੈਣਾ ਸੀ ਤੇ ਅੰਮ੍ਰਿਤਪਾਲ ਸਿੰਘ ਦੇ ਮਾਪੇ ਜ਼ਰੂਰ ਪੁੱਜੇ ਸਨ ਡਿਬਰੂਗੜ੍ਹ, ਪਰ ਹੁਣ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨਾਲ ਅੱਜ ਵਾਲੀ ਮੁਲਾਕਾਤ ਬੜੀ ਅਹਿਮ ਇਸ ਕਰਕੇ ਹੈ ਕਿਉਂਕਿ ਸਹੁੰ ਚੁੱਕਣ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਹਾਵ ਭਾਵ ਕਿਸ ਤਰ੍ਹਾਂ ਦੇ ਹੋਣਗੇ, ਵਿਚਾਰ ਕਿਸ ਤਰ੍ਹਾਂ ਦੇ ਹੋਣਗੇ, ਅੰਮ੍ਰਿਤਪਾਲ ਸਿੰਘ ਸੋਚਦੇ ਕੀ ਇਸ ਵਕਤ, ਉਹ ਸਾਰੀਆਂ ਗੱਲਾਂ ਉਹਨਾਂ ਨੇ ਆਪਣੇ ਮਾਪਿਆਂ ਨਾਲ ਸਾਂਝੀਆਂ ਕਰਨੀਆਂ ਨੇ। ਹਾਲਾਂਕਿ ਕੋਈ ਮੁਲਾਕਾਤ ਦਾ ਸਮਾਂ ਨਿਸ਼ਚਿਤ ਨਹੀਂ ਕੀਤਾ ਗਿਆ ਕਿ ਕਿੰਨੇ ਮਿੰਟ ਕਿੰਨੇ ਘੰਟੇ ਉਹ ਆਪਣੇ ਮਾਪਿਆਂ ਨਾਲ ਰਹਿ ਸਕਦੇ ਨੇ, ਇਸ ਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ ਹਾਲ ਦੀ ਘੜੀ। ਪਰ ਇੱਕ ਗੱਲ ਜ਼ਰੂਰ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਮਾਪੇ, ਉਹਨਾਂ ਦੇ ਪਰਿਵਾਰਕ ਮੈਂਬਰ ਅੰਮ੍ਰਿਤਪਾਲ ਸਿੰਘ ਨੂੰ ਇਸ ਸਹੁੰ ਚੁੱਕੇ ਜਾਣ ਤੋਂ ਬਾਅਦ ਜਦੋਂ ਲਿਆਇਆ ਜਾ ਰਿਹਾ ਤਾਂ ਉਹ ਜ਼ਰੂਰ ਮਿਲਣਗੇ। ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੇ ਮੁਲਾਕਾਤ ਕਰਨੀ ਹੈ, ਕੀ ਗੱਲਬਾਤ ਕਰਦੇ ਨੇ ਮੈਂਬਰ ਪਾਰਲੀਮੈਂਟ ਸਹੁੰ ਚੁੱਕਣ ਤੋਂ ਬਾਅਦ, ਉਹ ਹੁਣ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਪਾਲ ਸਿੰਘ ਦੇ ਮਾਪੇ ਹੀ ਆ ਜਿਹੜੇ ਉਹ ਜਾਣਕਾਰੀ ਸਾਂਝੀ ਕਰ ਸਕਦੇ ਨੇ। ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਹੈ ਭਾਰਤੀ ਸੰਵਿਧਾਨ ਦੇ ਮੁਤਾਬਕ ਸਪੀਕਰ ਦੇ ਚੈਂਬਰ ਦੇ ਵਿੱਚ। ਜਿਵੇਂ ਹੀ ਹੋਰ ਅਪਡੇਟ ਸਾਹਮਣੇ ਆਉਂਦਾ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ ਜਾਣਕਾਰੀ। ਫਿਲਹਾਲ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੰਮ੍ਰਿਤਪਾਲ ਸਿੰਘ ਨੇ ਭਾਰਤੀ ਸੰਵਿਧਾਨ ਦੇ ਮੁਤਾਬਕ ਸਹੁੰ ਚੁੱਕ ਲਈ ਹੈ। ਇਸੇ ਤਰ੍ਹਾਂ ਇੰਜੀਨੀਅਰ ਰਾਸ਼ਿਦ ਨੇ ਅੱਜ ਸਹੁੰ ਚੁੱਕਣੀ ਹੈ, ਤਾਂ ਦੋ ਮੈਂਬਰ ਪਾਰਲੀਮੈਂਟ ਇੱਥੇ ਸਹੁੰ ਚੁੱਕਣਗੇ। ਤਾਂ ਇਸੇ ਤਰ੍ਹਾਂ ਜਿਹੜੇ ਸਾਡੇ ਨਾਲ ਦਰਸ਼ਕ ਜੁੜੇ ਨੇ ਉਹਨਾਂ ਨੇ ਮੁਬਾਰਕਾਂ ਦੇਣੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਕੋਈ ਟਿੱਪਣੀਆਂ ਆ ਰਹੀਆਂ ਨੇ, ਜਿਵੇਂ ਸੋਹਣ ਸਿੰਘ ਦੀ ਟਿੱਪਣੀ ਆਈ ਪੰਜਾਬ ਨਿਵਾਸੀਆਂ ਨੂੰ, ਔਰ ਸਤੀਸ਼ ਕੁਮਾਰ ਨੇ ਕਿਹਾ ਕਿ ਇਹ ਤਾਂ ਬੋਲਦੇ ਸੀ ਕਿ ਮੈਂ ਤਾਂ ਇੰਡੀਅਨ ਹੀ ਨਹੀਂ, ਤਾਂ ਇਹ ਵੀ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਹਾਲਾਂਕਿ ਜ਼ਿਆਦਾਤਰ ਜਿਹੜੀਆਂ ਟਿੱਪਣੀਆਂ ਸਾਡੇ ਇਸ ਲਾਈਵ ਦੇ ਦੌਰਾਨ ਆਈਆਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਈਆਂ ਨੇ। ਕੁਝ ਲੋਕ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਤਾਂ ਕਹਿ ਰਹੇ ਸੀ ਕਿ ਮੈਂ ਤੇ ਇੰਡੀਅਨ ਹੀ ਨਹੀਂ, ਪਰ ਇੱਥੇ ਭਾਰਤੀ ਸੰਵਿਧਾਨ ਦੇ ਮੁਤਾਬਕ ਸਹੁੰ ਚੁੱਕੀ ਗਈ ਹੈ। ਇੱਥੇ ਹੁਣ ਸਪਸ਼ਟੀਕਰਨ ਅੰਮ੍ਰਿਤਪਾਲ ਸਿੰਘ ਦੀ ਜ਼ੁਬਾਨੀ ਤੇ ਆਉਣਾ ਕੀ ਉਹ ਇਸ਼ਾਰਾ ਹੀ ਹੋ ਚੁੱਕਾ ਹੈ, ਸਾਫ਼ ਹੋ ਚੁੱਕਾ ਹੈ, ਸਪਸ਼ਟ ਹੋ ਚੁੱਕਾ ਹੈ ਕਿ ਹੁਣ ਉਹ ਅੰਮ੍ਰਿਤਪਾਲ ਸਿੰਘ ਭਾਰਤ ਦੇ ਨਾਗਰਿਕ ਨੇ। ਇਸੇ ਕਰਕੇ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਔਰ ਮੈਂਬਰ ਪਾਰਲੀਮੈਂਟ ਦੀ ਚੋਣ ਹੀ ਨਹੀਂ ਲੜੀ ਲੜੀ ਹਾਲਾਂਕਿ ਅੱਜ ਉਹਨਾਂ ਨੇ ਸਹੁੰ ਵੀ ਭਾਰਤੀ ਸੰਵਿਧਾਨ ਦੇ ਮੁਤਾਬਕ ਚੁੱਕ ਲਈ ਹੈ। ਅੰਮ੍ਰਿਤਪਾਲ ਸਿੰਘ ਨੂੰ ਚੋਣ ਦੇ ਜਿਹੜੇ ਚਾਹਣ ਵਾਲੇ ਨੇ, ਜਿਹੜਾ ਸਮਰਥਕ ਨੇ, ਵੋਟਰ ਨੇ, ਉਹਨਾਂ ਨੇ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਬਤੌਰ ਮੈਂਬਰ ਪਾਰਲੀਮੈਂਟ ਸਹੁੰ ਚੁੱਕ ਚੁੱਕੇ ਨੇ। ਸੰਸਦ ਭਵਨ ਵਿੱਚ ਕੁਝ ਹੀ ਸਮਾਂ ਪਹਿਲਾਂ ਉਹਨਾਂ ਦੀ ਐਂਟਰੀ ਹੁੰਦੀ ਹੈ ਤੇ ਹੁਣ ਉਹ ਸਪੀਕਰ ਦੇ ਚੈਂਬਰ ਦੇ ਵਿੱਚ ਸਹੁੰ ਚੁੱਕ ਚੁੱਕੇ ਨੇ, ਕਿਉਂਕਿ ਇੱਕ ਮਿੰਟ ਦੀ ਲਗਭਗ ਰਸਮ ਹੁੰਦੀ ਹੈ ਸਹੁੰ ਚੁੱਕਣ ਦੀ ਉਹ ਸਾਰੀ ਪ੍ਰਕਿਰਿਆ। ਔਰ ਅੰਮ੍ਰਿਤਪਾਲ ਸਿੰਘ ਦੀ ਉਹ ਜਿਹੜੀ ਤਸਵੀਰ ਹੈ ਉਹ ਸਾਹਮਣੇ ਆਏਗੀ ਕਿ ਨਹੀਂ ਆਏਗੀ, ਇਹ ਸਰਕਾਰ ਨੇ ਰਿਲੀਜ਼ ਕਰਨੀ ਹੈ, ਪਰ ਹਾਲੇ ਤੱਕ ਰਿਲੀਜ਼ ਨਹੀਂ ਕੀਤੀ ਗਈ ਉਹ ਤਸਵੀਰ।
ਪਰ ਜਾਣਕਾਰੀ ਜ਼ਰੂਰ ਸਾਨੂੰ ਸਾਡੇ ਜਾਣਕਾਰਾਂ ਤੋਂ ਜਿਹੜੇ ਮਿਲ ਚੁੱਕੀ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਭਾਰਤੀ ਸੰਵਿਧਾਨ ਦੇ ਮੁਤਾਬਕ ਬਤੌਰ ਮੈਂਬਰ ਪਾਰਲੀਮੈਂਟ ਸਹੁੰ ਚੁੱਕ ਲਈ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਬਾਕੀ ਬਾਰਾਂ ਲੋਕ ਸਭਾ ਮੈਂਬਰ ਤੇ ਚੰਡੀਗੜ੍ਹ ਦੇ ਵੀ ਜਿਹੜੇ ਲੋਕ ਸਭਾ ਮੈਂਬਰ ਸਹੁੰ ਚੁੱਕਦੇ ਨੇ, ਬਾਕੀ ਬਾਕੀ ਜਿਹੜੇ ਭਾਰਤ ਦੇ ਲੋਕ ਸਭਾ ਮੈਂਬਰਾਂ ਦੇ ਵਾਂਗ। ਪਰ ਇੱਥੇ ਦੋ ਲੋਕ ਸਭਾ ਮੈਂਬਰ ਸਹੁੰ ਚੁੱਕਣ ਦੇ ਲਈ ਬਾਕੀ ਸੀ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਬਹਿ ਕੇ ਚੋਣ ਲੜੀ ਔਰ ਵੱਡੀ ਗਿਣਤੀ ਦੇ ਵਿੱਚ ਵੋਟਾਂ ਦੇ ਫਰਕ ਨਾਲ ਜਿੱਤੇ, ਅੰਮ੍ਰਿਤਪਾਲ ਸਿੰਘ ਤੇ engineer Rashid. Engineer Rashid ਦੇ ਉੱਤੇ ਵੀ uapa ਦੇ ਤਹਿਤ ਕਾਰਵਾਈ ਹੈ, ਉਹਨਾਂ ਦੇ ਉੱਤੇ ਟੈਰਰ ਫੰਡਿੰਗ ਨੂੰ ਲੈ ਕੇ ਦੋਸ਼ ਨੇ, ਪਰ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਾਨੂੰਨ ਵਿਵਸਥਾ ਨੂੰ ਵਿਗਾੜਨ ਨੂੰ ਲੈ ਕੇ ਜਾਂ ਦੇਸ਼ ਦੀ ਸੁਰੱਖਿਆ ਨੂੰ ਭੰਗ ਕਰਨ ਦੇ ਮਾਮਲੇ ਦੇ ਵਿੱਚ ਦੋਸ਼ ਨੇ। ਇਸੇ ਕਰਕੇ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੇ ਮੁਤਾਬਕ ਐਨਐਸਏ ਲਗਾਇਆ। ਐਨਐਸਏ ਲਗਾਇਆ ਹੀ ਨਹੀਂ, ਉਸ ਵਿੱਚ ਵਾਧਾ ਵੀ ਕਰ ਦਿੱਤਾ। ਇਸੇ ਕਰਕੇ ਇੱਕ ਸਾਲ ਦੋ ਮਹੀਨੇ ਬਾਰਾਂ ਦਿਨ ਬਾਅਦ ਅੰਮ੍ਰਿਤਪਾਲ ਸਿੰਘ ਪਹਿਲੀ ਵਾਰੀ ਦਿੱਲੀ ਪੁੱਜੇ ਡਿਬਰੂਗੜ੍ਹ ਜਾਣ ਤੋਂ ਬਾਅਦ, ਉਹ ਵੀ ਸਹੁੰ ਚੁੱਕਣ ਦੇ ਲਈ। ਸਹੁੰ ਚੁੱਕ ਲਈ ਗਈ ਹੈ ਔਰ ਜੋ ਵੀ ਅਪਡੇਟ ਆਵੇਗਾ, ਜੋ ਪਰਿਵਾਰ ਨਾਲ ਮੁਲਾਕਾਤ ਕਰਕੇ ਉਹਨਾਂ ਨੇ ਆਪਣੇ ਜਜ਼ਬਾਤ ਸਾਂਝੇ ਕਰਨੇ ਨੇ, ਉਹ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਇਸ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਇਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਹੈ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਵੀਡੀਓ ਤਾਂ ਜਿਹੜੀਆਂ ਕਲਿੱਪ ਛੋਟੇ ਪੁਰਾਣੇ ਨੇ, ਲੇਕਿਨ ਸਹੁੰ ਭਾਈ ਅੰਮ੍ਰਿਤਪਾਲ ਸਿੰਘ ਨੇ ਚੁੱਕ ਲਈ ਏ, ਲੇਕਿਨ ਕਾਨੂੰਨ ਦੇ ਮੱਦੇਨਜ਼ਰ ਰੱਖਦਿਆਂ ਹੋਇਆਂ ਕੋਈ ਵੀ ਵੀਡੀਓ ਔਰ ਪਿਕਚਰ ਸਾਹਮਣੇ ਨਹੀਂ ਆ ਸਕੀ ਤੇ ਇਹ ਬਹੁਤ ਜਲਦ ਇਹਦਾ ਨਿਆ ਫੈਸਲਾ ਲਿਆ ਜਾਏਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹੜੀ ਕਿਹੜੀਆਂ ਸਹੁੰ ਚੁੱਕਣ ਤੋਂ ਬਾਅਦ ਉਹਨੂੰ ਇਜਾਜ਼ਤਾਂ ਮਿਲ ਸਕਦੀਆਂ ਨੇ ਔਰ ਉਹਦਾ ਵਕੀਲ ਕੀ ਕਹਿ ਰਿਹਾ, ਇਹ ਅਗਲੀ ਆਪਾਂ ਵੀਡੀਓ ਜਾਣਾਂਗੇ। ਇਸ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।